Faridkot ਸ਼ਹਿਰ ਜਿਹੜਾ ਉਹਦੇ ਵੱਲ ਧਿਆਨ ਨਹੀਂ ਦਿੱਤਾ ਗਿਆ ਹੁਣ ਤੱਕ, ਤੇ ਜਿਹੜੀ ਹੁਣ ਦੀ ਸਥਿਤੀ ਹੈ ਉਹ ਇੱਕ ਬੜੇ ਲੰਮੇ ਸਮੇਂ ਤੋਂ ਬੇਧਿਆਨੀ ਵਾਲੀ ਜਿਹੜੀ ਉਹਦਾ ਨਤੀਜਾ ਹੈਗਾ ਹੈਗਾ। ਤਾਂ Faridkot ਦਾ ਜਿਹੜਾ ਵਿਕਾਸ ਹੈ ਉਹ ਤਾਂ ਹੀ ਹੋ ਸਕਦਾ ਹੈ ਜੇ ਵਿਕਾਸ ਕੀਤਾ ਜਾਵੇਗਾ। ਕੋਈ ਜ਼ਿਆਦਾ ਪੈਸੇ ਟਕੇ ਦੀ ਲੋੜ ਨਹੀਂ ਹੁੰਦੀ, ਬਸ ਧਿਆਨ ਦੇਣ ਦੀ ਲੋੜ ਹੁੰਦੀ ਹੈ। ਪਰ ਦੁੱਖ ਦੀ ਗੱਲ ਹੈ ਕਿ ਸਾਡੇ ਦੇਸ਼ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਪੈਸੇ ਦੀ ਦੌੜ ਇੰਨੀ ਲੱਗੀ ਹੈ ਕਿ ਲੋਕਾਂ ਨੂੰ ਆਪਦਾ ਵਿਰਸਾ ਤੇ ਆਪਦਾ ਆਲਾ ਦੁਆਲਾ ਜਿਹੜਾ ਹੈ ਉਹ ਭੁੱਲਦਾ। ਗੱਲਾਂ ਦਾ ਕਰਕੇ ਕੀਤਾ ਜਾਵੇਗਾ ਤਾਂ ਫਿਰ ਗੱਲਾਂ 'ਚ ਹੀ ਵਿਕਾਸ ਹੋਏਗਾ ਤੇ ਮੌਕੇ ਤੇ ਕੋਈ ਵਿਕਾਸ ਨਹੀਂ ਹੋਏਗਾ। ਗਲੀਆਂ ਦੇ ਵਿੱਚ ਵੀ ਨਹਿਰਾਂ ਵਗਦੀਆਂ ਨੇ, ਉਹ ਉਹਦੇ ਵਰਗਾ ਬਣ ਜਾਂਦਾ ਹੈ ਤੇ ਐਂ ਲੱਗਦਾ ਹੈ ਕਿ ਕਿਸ਼ਤੀਆਂ ਜਿਹੜੀਆਂ ਨੇ ਉਹ ਕਾਰਾਂ ਨਾਲੋਂ ਜ਼ਿਆਦਾ ਕਾਮਯਾਬ ਹੋਣਗੀਆਂ ਉਹਨਾਂ ਹਾਲਾਤਾਂ 'ਚ। ਪਰ ਦੁੱਖ ਕੀ ਆਉਂਦਾ ਹੈਗਾ ਕਿ ਜਿਸ ਵੇਲੇ ਉਹ ਪਾਣੀ ਦੀਆਂ ਭਰੀਆਂ ਹੁੰਦੀਆਂ, ਉਸ ਵੇਲੇ ਜਿਹੜੇ ਸਾਡੇ Faridkot ਦੇ ਜ਼ਿੰਮੇਵਾਰ ਬੰਦੇ ਨੇ ਜਾਂ ਅਫਸਰ ਨੇ ਜਾਂ ਮਿਊਨਿਸਪਲ ਕਾਰਪੋਰੇਸ਼ਨ ਹੈ ਜਾਂ ਮਿਊਨਿਸਪਲ ਕਮੇਟੀ ਹੈ, ਉਹਦੇ ਬੰਦੇ ਅੰਦਰ ਵੜ ਕੇ ਬੈਠੇ ਰਹਿੰਦੇ ਨੇ। Money makes the mayor go. ਜੇ ਤੁਹਾਡੇ ਕੋਲੇ ਪੈਸੇ ਹੈ ਤਾਂ ਡਿਵੈਲਪਮੈਂਟ ਹੋਏਗੀ, ਜੇ ਪੈਸੇ ਹੈ ਨਹੀਂ ਤਾਂ ਡਿਵੈਲਪਮੈਂਟ ਨਹੀਂ ਹੋਏਗੀ, ਜੋ ਮਰਜ਼ੀ ਕਰੋ। ਮੈਨੂੰ ਪੂਰਾ ਯਕੀਨ ਹੈ, ਮੈਂ ਸ਼ੁਰੂ ਸ਼ੁਰੂ ਦੇ ਵਿੱਚ ਇੱਕ ਇੰਟਰਵਿਊ ਦਿੱਤਾ ਸੀਗਾ ਕਿ ਇਹ ਜਿਹੜਾ ਕਰਜ਼ਾ ਹੈ ਇਹ ਪੰਜ ਲੱਖ ਕਰੋੜ ਤੱਕ ਕਰਕੇ ਹਟਣਗੇ ਪੰਜਾਬ ਦੇ ਸਿਰ। ਜਿਹੜੀ ਪਹਿਲਾਂ ਕੀਤੀ ਹੁੰਦੀ ਹੈ ਉਹ ਵੀ ਉੱਜੜ ਜਾਂਦੀ ਹੈ ਤੇ ਉਹ ਪੈਸਾ ਉੱਥੇ ਹੀ ਲੱਗਦਾ ਰਹਿੰਦਾ ਗਲੀਆਂ ਨਾਲੀਆਂ 'ਚ ਸੱਤਰ ਸਾਲ ਦੇ ਫਸੇ ਹੋਏ ਆ ਅਸੀਂ।
ਬਿਲਕੁਲ, ਅਜੇ ਵੀ ਕਈ ਪਿੰਡਾਂ ਦੇ।
ਇਸੇ ਕਰਕੇ
ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਵਦਾ ਸਵਾਗਤ ਕਰਦਾ ਹੈ। ਲਗਾਤਾਰ ਤੁਹਾਨੂੰ ਅਸੀਂ ਪੋਡਕਾਸਟ ਵਿੱਚ ਪੰਜਾਬ ਦੇ ਵਿੱਚ ਕੀ ਨਵਾਂ ਹੋ ਰਿਹਾ ਜਾਂ Faridkot ਦੇ ਵਿੱਚ ਕੀ ਅਜਿਹੀਆਂ ਚੀਜ਼ਾਂ ਨੇ ਜੋ ਲੋਕਾਂ ਅੱਗੇ ਆਉਣੀਆਂ ਚਾਹੀਦੀਆਂ ਜਾਂ Faridkot ਦੇ ਵਿਕਾਸ ਕਾਰਜ ਹੋਣ, ਇਹਨਾਂ ਸਾਰਿਆਂ ਮੁੱਦਿਆਂ ਉੱਪਰ ਅਕਸਰ ਹੀ ਆਪਾਂ ਗੱਲਬਾਤ ਕਰਦੇ ਰਹਿੰਦੇ ਹਾਂ। ਅੱਜ ਖਾਸ ਗੱਲਬਾਤ ਕਰਾਂਗੇ, ਸਾਡੇ ਨਾਲ ਅੱਜ ਖਾਸ ਮਹਿਮਾਨ ਜੁੜੇ ਨੇ ਜੋ Faridkot ਦੇ ਅਹਿਮ ਮੁੱਦੇ ਨੇ ਜਾਂ Faridkot ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਾ ਚਾਹੀਦਾ ਹੈ, ਕਿਉਂਕਿ ਇੱਕ Faridkot ਦੇ ਵਿੱਚੋਂ ਕਾਫੀ ਰਾਜਨੀਤਿਕ ਚਿਹਰੇ ਉੱਠ ਕੇ ਅੱਗੇ ਆਏ ਸੀ। ਪੜ੍ਹਾਈ ਦੀ ਗੱਲ ਕਰੀਏ ਤਾਂ ਨੰਬਰ ਇੱਕ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ Faridkot ਦੀ ਪੜ੍ਹਾਈ ਰਹੀ ਹੈ। ਸਾਡੇ ਨਾਲ ਕਾਂਗਰਸ ਪਾਰਟੀ ਦੇ ਸਪੋਕਸਪਰਸਨ Hardip Singh Kingra ਜੀ ਮੌਜੂਦ ਨੇ। ਕਿੰਗਰਾ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ ਤੁਹਾਨੂੰ ਵੀ ਤੇ ਸਾਰੇ ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਕਿੰਗਰਾ ਜੀ, ਗੱਲ ਕਰੀਏ ਤੁਸੀਂ Faridkot ਦੇ ਜੰਮਪਲ ਹੋ, ਪਿੰਡ ਕੰਮਿਆਣੇ ਦੇ ਰਹਿਣ ਵਾਲੇ ਹੋ, ਮਨ ਦੇ ਵਿੱਚ ਕੀ ਆਉਂਦਾ ਵੀ ਕਿਵੇਂ ਤੁਸੀਂ ਜਦੋਂ Faridkot ਆਉਣੇ ਹੋ ਤੇ ਵਿਕਾਸ ਕਾਰਜ ਦੀ ਗੱਲ ਕਰੀਏ ਤਾਂ ਕਿਵੇਂ ਤੁਹਾਨੂੰ ਨਜ਼ਰ ਆਉਂਦੇ ਆ ਇੱਥੋਂ ਦਾ ਜਿਹੜਾ ਸਥਿਤੀ ਵੇਖੀਏ, ਮੌਜੂਦਾ ਸਥਿਤੀ ਦੀ ਆਪਾਂ ਗੱਲ ਕਰੀਏ ਤਾਂ?
ਮੈਂ ਜੀ Faridkot ਨੂੰ ਪਿਛਲੇ ਪੰਜਾਹ ਸਾਲਾਂ ਤੋਂ ਦੇਖ ਰਿਹਾ ਗਾ, ਜਦੋਂ ਦਾ ਮੈਂ ਨੌਜਵਾਨੀ ਤੋਂ ਆਪਦੇ ਜੌਬ ਦੇ ਵਿੱਚ ਆਇਆਗਾ, ਤੇ ਮੈਨੂੰ ਐ ਲੱਗਦਾ ਹੈ ਕਿ Faridkot ਸ਼ਹਿਰ ਜਿਹੜਾ ਉਹਦੇ ਵੱਲ ਧਿਆਨ ਨਹੀਂ ਦਿੱਤਾ ਗਿਆ ਹੁਣ ਤੱਕ, ਤੇ ਜਿਹੜੀ ਹੁਣ ਦੀ ਸਥਿਤੀ ਹੈ ਉਹ ਇੱਕ ਬੜੇ ਲੰਮੇ ਸਮੇਂ ਤੋਂ ਬੇਧਿਆਨੀ ਵਾਲੀ ਜਿਹੜੀ ਉਹਦਾ ਨਤੀਜਾ ਹੈਗਾ ਹੈਗਾ।
ਹੂੰ
ਮੈਂ ਦੁਨੀਆ ਦੇ ਛੱਤੀ ਮੁਲਕਾਂ ਦੇ ਵਿੱਚ ਜਾ ਕੇ ਆਇਆਗਾ।
ਹੂੰ
ਮੈਂ ਵੇਖਿਆ ਕਿ ਕਈ ਗੱਲਾਂ ਦੇ ਵਿੱਚ ਕੋਈ ਜ਼ਿਆਦਾ ਪੈਸੇ ਟਕੇ ਦੀ ਲੋੜ ਨਹੀਂ ਹੁੰਦੀ, ਬਸ ਧਿਆਨ ਦੇਣ ਦੀ ਲੋੜ ਹੁੰਦੀ ਹੈ। ਪਰ ਦੁੱਖ ਦੀ ਗੱਲ ਹੈ ਕਿ ਸਾਡੇ ਦੇਸ਼ ਦੇ ਵਿੱਚ ਤੇ ਖਾਸ ਕਰਕੇ ਪੰਜਾਬ ਦੇ ਵਿੱਚ ਪੈਸੇ ਦੀ ਦੌੜ ਇੰਨੀ ਲੱਗ ਗਈ ਹੈ ਕਿ ਲੋਕਾਂ ਨੂੰ ਆਪਦਾ ਵਿਰਸਾ ਤੇ ਆਪਦਾ ਆਲਾ ਦੁਆਲਾ ਜਿਹੜਾ ਹੈ ਉਹ ਭੁੱਲਦਾ ਜਾਂਦਾ ਹੈਗਾ। ਸੋ ਇਹੀ ਹਾਲਤ Faridkot ਨਾਲ ਹੋਈ ਹੈ। Faridkot ਦੇ ਵਾਸੀ ਤੇ Faridkot ਦੇ ਨੇਤਾ ਸ਼ਾਇਦ Faridkot ਦੇ ਵਿਰਸੇ ਨੂੰ ਭੁੱਲ ਗਏ ਸੀ ਤੇ ਇੱਕ Faridkot ਦਾ ਜਿਹੜਾ ਆਲਾ ਦੁਆਲਾ ਹੈ, ਜਿਹੜਾ Faridkot ਦੇ ਵਿੱਚ ਰੱਖ ਰਖਾਅ ਹੈ ਐਨਵਾਇਰਮੈਂਟ ਦਾ, ਉਹਦੇ ਬਾਰੇ ਸ਼ਾਇਦ ਇਹਨਾਂ ਨੇ ਬਹੁਤਾ ਧਿਆਨ ਨਹੀਂ ਦਿੱਤਾ ਕਿਸੇ ਨੇ।
ਹੂੰ। ਉਹ ਕੀ ਲੱਗਦਾ ਕੀ ਕਾਰਨ ਰਹਿ ਗਏ ਨੇ, ਕਿਉਂਕਿ ਅ, ਸਰਕਾਰਾਂ ਚਾਹੇ ਕੋਈ ਵੀ ਹੋਣ, ਉਹ ਲੱਖ ਦਾਅਵੇ ਕਰ ਦਿੰਦੀਆਂ ਕਿ ਅਸੀਂ ਪਿੰਡਾਂ ਤੋਂ ਲੈ ਕੇ ਸ਼ਹਿਰਾਂ ਤੱਕ ਹਰ ਇੱਕ ਚੀਜ਼ ਦਾ ਵਿਕਾਸ ਕੀਤਾ, ਸੀਵਰੇਜ ਦਾ ਹੋਵੇ, ਪੀਣ ਵਾਲੇ ਪਾਣੀ ਦਾ ਹੋਵੇ, ਸੜਕਾਂ ਹੋਣ, ਹਰ ਇੱਕ ਚੀਜ਼ ਜਿਹੜਾ ਕੀਤਾ ਜਾਂਦਾ।
ਦੇਖੋ, ਇਹਦੇ ਬਾਰੇ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਪੁਰਾਣੀ ਕਹਾਵਤ ਦੀ ਗੱਲ ਕਰਦਾਂਗਾ। ਕਹਿੰਦੇ ਨੇ ਕਿ ਗੁਸਲਖਾਨੇ ਗੰਦੇ ਨੇ ਕਿਉਂਕਿ ਅਸੀਂ ਉਹਨਾਂ ਨੂੰ ਗੁਸਲਖਾਨਾ ਕਹਿੰਦੇ ਹਾਂ, ਤੇ ਗੁਸਲਖਾਨੇ ਸਾਫ਼ ਤਾਂ ਹੀ ਹੋਣਗੇ ਜੇ ਉਹਨਾਂ ਨੂੰ ਅਸੀਂ ਸਾਫ਼ ਕਰਾਂਗੇ, ਵਰਨਾ ਉਹਨਾਂ ਦਾ ਕੋਈ ਤਰੀਕਾ ਨਹੀਂਗਾ ਸਾਫ਼ ਹੋਣ ਦਾ।
ਹੂੰ। ਸਭ
ਸੋ ਇਹ ਅੰਗਰੇਜ਼ੀ ਦੀ ਕਹਾਵਤ ਹੈ, ਮੈਂ ਉਹਨੂੰ ਪੰਜਾਬੀ ਤਰਜਮਾ ਕੀਤਾ, ਸ਼ਾਇਦ ਉਨੀ ਫਿੱਟ ਨਹੀਂ ਬੈਠਦੀ। Bathrooms are dirty because they are kept dirty, so they will be cleaned only if somebody will clean them. ਸੋ ਇਸੇ ਤਰ੍ਹਾਂ Faridkot ਦਾ ਜਿਹੜਾ ਵਿਕਾਸ ਹੈ ਉਹ ਤਾਂ ਹੀ ਹੋ ਸਕਦਾ ਹੈ ਜੇ ਵਿਕਾਸ ਕੀਤਾ ਜਾਵੇਗਾ, ਤੇ ਜੇ ਵਿਕਾਸ ਗੱਲਾਂ ਦਾ ਕਰਕੇ ਕੀਤਾ ਜਾਵੇਗਾ ਤਾਂ ਫਿਰ ਗੱਲਾਂ 'ਚ ਹੀ ਵਿਕਾਸ ਹੋਏਗਾ ਤੇ ਮੌਕੇ ਤੇ ਕੋਈ ਵਿਕਾਸ ਨਹੀਂ ਹੋਏਗਾ।
ਹੂੰ।
ਮੈਂ ਤੁਹਾਨੂੰ ਛੋਟੀ ਜਿਹੀ ਇੱਕ ਉਦਾਹਰਨ ਦਿੰਨਾ। ਜਦੋਂ ਮੀਂਹ ਪੈਂਦਾ ਉਸ ਵੇਲੇ Faridkot ਇੱਕ ਸਮਝ ਲਓ ਵੀ ਜਿਹੜਾ ਹੈਗਾ ਯੂਰਪ ਦਾ ਦੇ ਸ਼ਹਿਰ ਹੈ ਇੱਕ, ਜਿਹੜਾ ਜਿਹਦੀਆਂ ਗਲੀਆਂ ਦੇ ਵਿੱਚ ਵੀ ਨਹਿਰਾਂ ਵਗਦੀਆਂ ਨੇ, ਉਹ ਉਹਦੇ ਵਰਗਾ ਬਣ ਜਾਂਦਾ ਹੈ ਤੇ ਐਂ ਲੱਗਦਾ ਹੈ ਕਿ ਕਿਸ਼ਤੀਆਂ ਜਿਹੜੀਆਂ ਨੇ ਉਹ ਕਾਰਾਂ ਨਾਲੋਂ ਜ਼ਿਆਦਾ ਕਾਮਯਾਬ ਹੋਣਗੀਆਂ ਉਹਨਾਂ ਹਾਲਾਤਾਂ ਦੇ ਵਿੱਚ। ਪਰ ਦੁੱਖ ਕੀ ਆਉਂਦਾ ਹੈਗਾ ਕਿ ਜਿਸ ਵੇਲੇ ਉਹ ਪਾਣੀ ਦੀਆਂ ਭਰੀਆਂ ਹੁੰਦੀਆਂ, ਉਸ ਵੇਲੇ ਜਿਹੜੇ ਸਾਡੇ Faridkot ਦੇ ਜ਼ਿੰਮੇਵਾਰ ਬੰਦੇ ਨੇ ਜਾਂ ਅਫਸਰ ਨੇ ਜਾਂ ਮਿਊਨਿਸਪਲ ਕਾਰਪੋਰੇਸ਼ਨ ਹੈ ਜਾਂ ਮਿਊਨਿਸਪਲ ਕਮੇਟੀ ਹੈ, ਉਹਦੇ ਬੰਦੇ ਅੰਦਰ ਵੜ ਕੇ ਬੈਠੇ ਰਹਿੰਦੇ ਨੇ। ਉਸ ਵੇਲੇ ਵੇਖਣ ਦੀ ਲੋੜ ਹੁੰਦੀ ਹੈ ਕਿ ਪਾਣੀ ਕਿੱਥੇ ਖੜਾ ਹੈ, ਕਿਉਂ ਖੜਾ ਹੈ, ਕਿਵੇਂ ਇਹਦਾ ਨਿਕਾਸ ਜਿਹੜਾ ਕੀਤਾ ਜਾ ਸਕਦਾ ਹੈ, ਉਹਨੂੰ ਮਾਰਕ ਕੀਤਾ ਜਾ ਸਕਦਾ ਹੈ ਚਿੱਟੀ ਸ਼ਾਹੀ ਦੇ ਨਾਲ, ਚਿੱਟੀ ਪੇਂਟ ਦੇ ਨਾਲ, ਤਾਂ ਕਿ ਪਤਾ ਲੱਗ ਜੇ ਕਿ ਇਸ ਥਾਂ ਦੇ ਉੱਤੇ ਪਾਣੀ ਖੜਾ ਹੁੰਦਾ ਹੈਗਾ ਤੇ ਜਦੋਂ ਸੁੱਕ ਜਾਂਦਾ ਪਾਣੀ ਉਸ ਤੋਂ ਬਾਅਦ ਉਹਦਾ ਜਿਹੜਾ ਇਲਾਜ ਕੀਤਾ ਜਾਵੇ। ਪਰ ਸ਼ਾਇਦ ਇਹਦੇ ਵੱਲ ਕੋਈ ਧਿਆਨ ਇੰਨਾ ਦਿੱਤਾ ਨਹੀਂ ਜਾਂਦਾ। ਇਸ ਕਰਕੇ ਲੋਕ ਜਿਹੜੇ ਨੇ ਉਹ ਵੈਨਸ ਦਾ ਨਜ਼ਾਰਾ ਲੈਂਦੇ ਨੇ ਮੀਂਹ ਕਣੀ ਦੇ ਵਿੱਚ, ਜਿਵੇਂ ਕਿ ਵੈਨਸ ਦੇ ਵਿੱਚ ਤੁਰੇ ਫਿਰਦੇ ਹੁੰਦੇ ਨੇ ਪਾਣੀ ਦੇ ਵਿੱਚ, ਕਿਸ਼ਤੀਆਂ ਦੇ ਵਿੱਚ, ਉਸ ਤਰ੍ਹਾਂ ਦਾ ਹਾਲਾਤ Faridkot ਦੇ ਬਣ ਜਾਂਦੇ ਨੇ।
ਇਹਦਾ ਹੱਲ ਕਿਵੇਂ ਹੋਏਗਾ? ਕਿਉਂਕਿ ਹੁਣ ਜੇ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ Faridkot ਦੇ ਵਿਧਾਇਕ ਦਾ ਕਹਿਣਾ ਕਿ ਉਹਨਾਂ ਵੱਲੋਂ ਕਰੋੜਾਂ ਰੁਪਈਆ Faridkot 'ਚ ਲਿਆਂਦਾ ਗਿਆ ਹੈਗਾ। ਹੁਣ ਨਵੀਂ ਇੱਕ ਤਕਨੀਕ ਹੈ ਜਿਹੜੀ ਨਵੀਂ ਇੰਟਰਲੋਕ ਟਾਇਲ ਹੈ Faridkot ਦੇ ਵਿੱਚ ਲਾਈ ਜਾ ਰਹੀ, ਕਿਉਂਕਿ ਜਿਹੜੇ ਮੇਨ ਸੜਕਾਂ ਨੇ ਉਹ ਕਾਫੀ ਪੱਟੀਆਂ ਹੋਈਆਂ ਜੀ ਆਪਾਂ ਪਹਿਲਾਂ ਵਿਕਾਸ ਦੀ ਗੱਲ ਕਰੀਏ ਤਾਂ।
ਵੇਖੋ ਜੀ, ਗੱਲ ਇਹ ਹੈ, money makes the mare go. ਜੇ ਤੁਹਾਡੇ ਕੋਲੇ ਪੈਸੇ ਹੈ ਤਾਂ ਡਿਵੈਲਪਮੈਂਟ ਹੋਏਗੀ, ਜੇ ਪੈਸੇ ਹੈ ਨਹੀਂ ਤਾਂ ਡਿਵੈਲਪਮੈਂਟ ਨਹੀਂ ਹੋਏਗੀ, ਜੋ ਮਰਜ਼ੀ ਕਰ ਲਓ।
ਔਰ ਇਹ ਮੌਜੂਦਾ ਸਰਕਾਰ ਪੈਸੇ ਦਾ ਪ੍ਰਬੰਧ ਨਹੀਂ ਕਰ ਸਕੀ। ਜਿਹੜੀਆਂ ਗੱਲਾਂ ਕਰਦੇ ਸੀ ਕੇਜਰੀਵਾਲ ਸਾਹਿਬ ਕਿ ਮੈਂ ਤੀਹ ਹਜ਼ਾਰ ਕਰੋੜ ਰੁਪਈਆ ਸ਼ਰਾਬ ਚੋਂ ਲਿਆਉਂਗਾ, ਤੀਹ ਹਜ਼ਾਰ ਕਰੋੜ ਰੁਪਈਆ ਮੈਂ ਰੇਤੇ ਬਜਰੀ ਚੋਂ ਲਿਆਉਂਗਾ, ਸੱਠ ਹਜ਼ਾਰ ਕਰੋੜ ਰੁਪਈਆ ਮੈਂ ਰਿਸ਼ਵਤ ਚੋਂ ਲਿਆਉਂਗਾ, ਇਹ ਇੱਕ ਸੌ ਵੀਹ ਹਜ਼ਾਰ ਕਰੋੜ ਜਿਹੜਾ ਰੁਪਈਆ ਉਹ ਸਾਨੂੰ ਤਾਂ ਦਿਸਿਆ ਨਹੀਂ ਕਿਤੇ। ਰਾਦਰ ਕਰਜ਼ਾ ਜਿਹੜਾ ਉਹ ਦੋ ਕਰੋੜ ਪੈਂਤੀ ਲੱਖ ਤੋਂ ਵੱਧ ਕੇ ਦੋ ਲੱਖ ਪੈਂਤੀ ਪੈਂਤੀ ਹਜ਼ਾਰ ਕਰੋੜ ਤੋਂ ਵੱਧ ਕੇ ਜਿਹੜਾ ਉਹ ਸਾਢੇ ਚਾਰ ਲੱਖ ਦੇ ਕਰੀਬ ਹੋ ਚੁੱਕਿਆ ਹੈ। ਤੇ ਜਦੋਂ ਤੱਕ ਇਹ ਸਰਕਾਰ ਜਾਊਗੀ, ਮੈਨੂੰ ਪੂਰਾ ਯਕੀਨ ਹੈ, ਮੈਂ ਸ਼ੁਰੂ ਸ਼ੁਰੂ ਦੇ ਵਿੱਚ ਇੱਕ ਇੰਟਰਵਿਊ ਦਿੱਤਾ ਸੀਗਾ ਕਿ ਇਹ ਜਿਹੜਾ ਕਰਜ਼ਾ ਹੈ ਇਹ ਪੰਜ ਲੱਖ ਕਰੋੜ ਤੱਕ ਕਰਕੇ ਹਟਣਗੇ ਪੰਜਾਬ ਦੇ ਸਿਰ ਦੇ ਉੱਤੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਪੈਸੇ ਦਾ ਉਪਯੋਗ ਕਿਵੇਂ ਕੀਤਾ ਜਾਵੇ।
ਹੂੰ
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦੇਣਾ। ਤੁਹਾਡੀ ਕਾਰ ਗੰਦੀ ਹੈ, ਉਸ ਕਾਰ ਨੂੰ ਸਾਫ਼ ਕਰਨ ਦੇ ਉੱਤੇ ਪੰਜ ਸੌ ਰੁਪਈਆ ਲੱਗਦਾ ਹੈ ਤੇ ਤੁਸੀਂ ਆਪਦੇ ਬੰਦੇ ਨੂੰ, ਡਰਾਈਵਰ ਨੂੰ ਕਹਿੰਦੇ ਵੀ ਆ ਲੈ ਦੋ ਸੌ ਰੁਪਈਆ ਤੇ ਕਾਰ ਸਾਫ਼ ਕਰਾ ਲਿਆ।
ਹੂੰ
ਉਹ ਦੋ ਸੌ ਰੁਪਈਏ 'ਚ ਕਾਰ ਸਾਫ਼ ਤਾਂ ਕਰਾ ਲਿਆਊਗਾ, ਪਰ ਉਹ ਕਾਰ ਹਲੇ ਵੀ ਸਾਫ਼ ਨਹੀਂ ਹੋਈ, ਕਿਉਂਕਿ ਪੰਜ ਸੌ ਲੱਗਦਾ ਸੀ ਸਫਾਈ ਤੇ।
ਹੂੰ
ਹੁਣ ਅਗਲੀ ਵਾਰੀ ਜਦੋਂ ਤੁਸੀਂ ਕਾਰ ਸਾਫ਼ ਕਰਾਓਗੇ ਉਹ ਤੇ ਪੰਜ ਸੌ ਫਿਰ ਲੱਗੂਗਾ ਤੇ ਦੋ ਸੌ ਜਿਹੜਾ ਖਰਚਤਾ ਉਹ ਡਾਊਨ ਦਾ ਡਰੇਨ ਚਲਿਆ ਗਿਆ। ਅਗਲੀ ਵਾਰੀ ਤੁਹਾਡੇ ਕਾਰ ਦੀ ਸਫਾਈ ਦਾ ਖਰਚਾ ਸੱਤ ਸੌ ਰੁਪਈਆ ਆ ਜਾਣਾ, ਕਿਉਂਕਿ ਦੋ ਸੌ ਤੁਸੀਂ ਖਰਚਤਾ ਤੇ ਕਾਰ ਗੰਦੀ ਦੀ ਗੰਦੀ ਹੈ।
ਹੂੰ
ਉਹ ਹੋ ਰਿਹਾ ਹੈਗਾ। ਅਸੀਂ ਪਾਰਟ ਡਿਵੈਲਪਮੈਂਟ ਕਰਦੇ ਹਾਂ। ਜਦੋਂ ਅਸੀਂ ਪਾਰਟ ਡਿਵੈਲਪਮੈਂਟ ਕਰਦੇ ਹਾਂ ਤਾਂ ਉਹਦੀ ਜਿਹੜੀ ਲਾਈਫ ਹੈ ਪਰ ਸਮੇਂ ਦੇ ਵਿੱਚ ਉਹ ਘੱਟ ਹੁੰਦੀ ਹੈ। ਜਦੋਂ ਨੂੰ ਅਸੀਂ ਦੂਜਾ ਪੈਸਾ ਲਿਆਉਂਦੇ ਹਾਂ, ਜਿਹੜੀ ਪਹਿਲਾਂ ਕੀਤੀ ਹੁੰਦੀ ਹੈ ਉਹ ਵੀ ਉੱਜੜ ਜਾਂਦੀ ਹੈ ਤੇ ਉਹ ਪੈਸਾ ਉੱਥੇ ਹੀ ਲੱਗਦਾ ਰਹਿੰਦਾ। ਗਲੀਆਂ ਨਾਲੀਆਂ 'ਚ ਸੱਤਰ ਸਾਲ ਦੇ ਫਸੇ ਹੋਏ ਆ ਅਸੀਂ, ਇਸੇ ਕਰਕੇ ਫਸੇ ਹੋਏ ਆ।
ਬਿਲਕੁਲ, ਅਜੇ ਵੀ ਕਈ ਪਿੰਡਾਂ ਦੇ ਵਿੱਚ ਪਿੰਡ ਪਿੰਡਾਂ ਦੇ ਵਿੱਚ ਵੀ ਅਜੇ ਤੱਕ ਵੇਖਿਆ ਜਾਵੇ ਤਾਂ ਗਲੀਆਂ ਨਾਲੀਆਂ ਹਜੇ ਉਹੀ ਮੁੱਦਾ ਜਿਹੜਾ ਬਣਿਆ ਹੋਇਆ।
ਉਹਦਾ ਕਾਰਨ ਇਹ ਹੈ ਕਿ ਤੁਸੀਂ ਦੇਖੋ, ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਪਿੰਡ ਨੇ।
ਹੂੰ
Faridkot ਨੂੰ ਛੱਡ ਕੇ ਥੋੜ੍ਹੀ ਜਿਹੀ ਪੰਜਾਬ ਦੀ ਆਪਾਂ ਗੱਲ ਕਰੀਏ, ਸਤਾਰਾਂ ਸਾਲਾਂ ਨੂੰ ਜੇ ਆਪਾਂ ਡਿਵਾਈਡ ਕਰੀਏ ਤਾਂ ਪੱਚੀ ਤੀਹ ਪਿੰਡ ਆਉਂਦੇ ਨੇ ਜਿਹੜੇ ਉਹ ਦੋ ਢਾਈ ਸੌ ਪਿੰਡ ਆਉਂਦੇ ਨੇ ਜਿਹੜੇ ਨੇ ਉਹ ਇੱਕ ਸਾਲ ਦੇ ਵਿੱਚ ਡਿਵੈਲਪ ਹੋਣੇ ਚਾਹੀਦੇ ਸੀ। ਜੇ ਆਪਾਂ ਢਾਈ ਢਾਈ ਸੌ ਕਰਕੇ ਵੀ ਪਿੰਡਾਂ ਦੇ ਉੱਤੇ ਪੰਦਰਾਂ ਵੀਹ ਵੀਹ ਕਰੋੜ ਰੁਪਇਆ ਲਾ ਕੇ ਇੱਕ ਵਾਰੀ ਜਮਾਂ ਸ਼ਹਿਰ ਅੱਗੇ ਬਣਾ ਕੇ ਛੱਡ ਦਿੰਦੇ ਤੇ ਮੁੜ ਕੇ ਉਹਨਾਂ ਦੇ ਉੱਤੇ ਆਪਾਂ ਸੱਤਰ ਸਾਲ ਨਾ ਵੀ ਜਾਂਦੇ ਤਾਂ ਵੀ ਉਹ ਮੇਨਟੇਨ ਹੋ ਜਾਣੇ ਸੀ।
ਹੂੰ
ਅਸੀਂ ਤਾਂ ਰੁਪਈਆ ਰੁਪਈਆ ਸਾਰੇ ਪਿੰਡਾਂ 'ਚ ਲਾਤਾ ਤੇ ਡਿਵੈਲਪਮੈਂਟ ਕਿਸੇ ਪਿੰਡ ਦੀ ਨਹੀਂ ਹੋਈ, ਕਿਉਂਕਿ ਰੁਪਈਏ ਰੁਪਈਆ ਨਾਲ ਤਾਂ ਡਿਵੈਲਪਮੈਂਟ ਹੋਣੀ ਨਹੀਂ। ਜੇ ਤੁਸੀਂ ਤੁਹਾਡੇ ਕੋਲੇ ਪੰਜਾਹ ਬੰਦੇ ਹੈ, ਤੁਸੀਂ ਉਹਨਾਂ ਪੰਜਾਹ ਬੰਦਿਆਂ ਦੇ ਵਿੱਚ ਸੌ ਰੁਪਈਆ ਤੁਹਾਡੇ ਕੋਲੇ ਹੈ, ਤੁਸੀਂ ਕਹਿੰਦੇ ਹੋ ਪੰਜਾਹ ਬੰਦਿਆਂ ਨੂੰ ਰੋਟੀ ਖਵਾਓਗੇ ਤਾਂ ਬੁਰਕੀ ਬੁਰਕੀ ਆਊਗੀ ਤੇ ਸਾਰੇ ਪੰਜਾਹ ਦੇ ਪੰਜਾਹ ਭੁੱਖੇ ਹੈ।
ਹੂੰ
ਤੁਸੀਂ ਸੌ ਦੀ ਇੱਕ ਰੋਟੀ ਨੂੰ ਖਵਾ, ਇੱਕ ਬੰਦੇ ਨੂੰ ਰੋਟੀ ਖਵਾ ਕੇ ਕਹਿ ਦਿਓ ਵੀ ਲੈ ਵੀ ਹੁਣ ਤੂੰ ਦੂਜੇ ਵਾਸਤੇ ਲਿਆ ਕਮਾ ਕੇ ਪੰਜਾਹ ਵਾਸਤੇ, ਫਿਰ ਤਾਂ ਗੱਲ ਬਣਦੀ ਹੈ। ਤੁਸੀਂ ਤਾਂ ਬੁਰਕੀ ਬੁਰਕੀ ਖਵਾ ਕੇ ਸਾਰੇ ਭੁੱਖੇ ਰੱਖਤੇ। ਸੋ ਉਹ ਹਾਲ ਹੋਇਆ ਪਿੰਡਾਂ ਦੀ ਡਿਵੈਲਪਮੈਂਟ ਦਾ, ਸ਼ਹਿਰਾਂ ਦੀ ਡਿਵੈਲਪਮੈਂਟ ਦਾ, ਪੰਜਾਬ ਦੀ ਓਵਰਆਲ ਡਿਵੈਲਪਮੈਂਟ ਦਾ।
ਯਾਨੀ ਕਿ ਇਹ
ਅਸੀਂ ਪੈਸਾ ਜਿੰਨਾ ਚਾਹੀਦਾ ਹੁੰਦਾ ਡਿਵੈਲਪਮੈਂਟ ਵਾਸਤੇ ਓਨਾ ਨਹੀਂ ਪੈਦਾ ਕਰ ਸਕੇ। ਜਦੋਂ ਇੱਕ ਸਾਲ ਪੈਸਾ ਦਿੱਤਾ, ਜਦੋਂ ਅਗਲੇ ਸਾਲ ਦਿੱਤਾ, ਜਦੋਂ ਅਗਲੇ ਸਾਲ ਦਿੱਤਾ, ਤੇ ਪੁਰਾਣਾ ਪੈਸਾ ਜਿਹੜਾ ਨਾਲ ਦੀ ਨਾਲ ਉੱਜੜਦਾ ਰਿਹਾ।
ਇਹਦੇ ਵਿੱਚ ਮੰਨ ਸਕਦੇ ਹਾਂ ਵੀ ਆਪਾਂ ਤਕਨੀਕ ਦੀ ਵੀ ਕਮੀ ਰਹਿ ਜਾਂਦੀ ਕੋਈ ਵਾਰ, ਕੋਈ ਤਕਨੀਕੀ ਕਾਰਨਾਂ ਕਰਕੇ ਜਾਂ ਕੋਈ ਸਹੀ ਮੈਜਰਮੈਂਟ ਆਪਾਂ ਕਹਿ ਦਈਏ ਨਹੀਂ ਕਾਰਨ ਕਰਕੇ ਵੀ ਜਿਹੜਾ ਇਹ ਕੰਮ ਜਿਹੜਾ ਨੇਪਰੇ ਚੜ੍ਹਦਾ ਵੀ ਇਹਦੇ ਵਿੱਚ ਘਪਲੇਬਾਜ਼ੀ ਵੀ ਜ਼ਿਆਦਾ ਹੋ ਜਾਂਦੀ ਹੈ।
ਵੇਖੋ ਜੀ, ਗੱਲ ਇਹ ਹੈ, ਦੋ ਮਹਿਕਮੇ ਅਜਿਹੇ ਹੈ ਜਿਹੜੇ ਬਹੁਤ ਜ਼ਰੂਰੀ ਇਮਾਨਦਾਰ ਚਾਹੀਦੇ।
ਹੂੰ
ਇੱਕ ਹੈ ਅਧਿਆਪਕ ਤੇ ਇੱਕ ਹੈ ਇੰਜੀਨੀਅਰ।
ਬਿਲਕੁਲ
ਜੇ ਤੁਹਾਡਾ ਇੰਜੀਨੀਅਰ ਕਰਪਟ ਹੈ ਤਾਂ ਤੁਹਾਡਾ ਫਿਊਚਰ ਖਤਰੇ 'ਚ ਹੈ, ਤੁਹਾਡਾ ਪ੍ਰੈਜ਼ੈਂਟ ਵੀ ਖਤਰੇ 'ਚ ਹੈ, ਤੇ ਜੇ ਤੁਹਾਡਾ ਅਧਿਆਪਕ ਕਰਪਟ ਹੈ ਤੇ ਫਿਰ ਤੁਹਾਡਾ ਭਵਿੱਖ ਜਿਹੜਾ ਬਿਲਕੁਲ ਖਤਰੇ ਦੇ ਵਿੱਚ ਹੈ।
ਹੂੰ
ਸੋ ਇਹਨਾਂ ਦੋ ਜਿਹੜੇ ਤਬਕੇ ਨੇ, ਇੰਜੀਨੀਅਰਸ ਪ੍ਰੈਜ਼ੈਂਟ ਤੁਹਾਡੇ ਜਿਹੜੇ ਆ ਸੈੱਟ ਨੂੰ ਮੇਨਟੇਨ ਕਰਦੇ ਨੇ, ਪ੍ਰੈਜ਼ੈਂਟ ਸੈੱਟ ਨੂੰ ਬਣਾਉਂਦੇ ਨੇ, ਫਿਊਚਰ ਵਾਸਤੇ ਸੈੱਟ ਕ੍ਰੀਏਟ ਕਰਦੇ ਨੇ, ਤੇ ਜਿਹੜੇ ਅਧਿਆਪਕ ਹੁੰਦੇ ਨੇ ਉਹ ਤੁਹਾਡੀ ਆਬਾਦੀ ਜਿਹੜੀ ਹੈ, ਜਿਹੜੀ ਤੁਹਾਡੀ ਸਰਮਾਇਆ ਹੈਗਾ, ਜਿਹਨੂੰ ਹਿਊਮਨ ਰਿਸੋਰਸ ਕਹਿੰਦੇ ਆ ਅਸੀਂ, ਉਹ ਸਰਮਾਇਆ ਜਿਹੜਾ ਉਹ ਫਿਊਚਰ ਵਾਸਤੇ ਤਿਆਰ ਕਰਦੇ ਨੇ। ਜੇ ਦੋਵੇਂ ਕਰਪਟ ਨੇ ਤਾਂ ਉਹ ਹਾਲਤ ਹੋ ਰਿਹਾ ਪੰਜਾਬ ਦਾ, ਉਹੀ ਹਾਲਤ ਜਿਹੜਾ ਮੁਲਕ ਦਾ ਹੋ ਰਿਹਾ ਹੈਗਾ।
ਧੰਨਵਾਦ ਕਿੰਗਰਾ ਸਾਹਿਬ ਅਹ ਸਾਡੇ ਨਾਲ ਗੱਲਬਾਤ ਕਰਨ ਲਈ।
Thank you very much ਜੀ, ਤੇ Faridkot ਦੇ ਸਾਰੇ ਨਿਵਾਸੀਆਂ ਨੂੰ ਮੇਰੇ ਵੱਲੋਂ ਇੱਕ ਵਾਰੀ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸੋ ਇਹ ਸਨ ਹਰਦੀਪ ਸਿੰਘ ਕਿੰਗਰਾ ਜੀ, ਇਹਨਾਂ ਵੱਲੋਂ ਬਾਖੂਬੀ ਅ, Faridkot ਦੇ ਜੋ ਵਿਕਾਸ ਕਾਰਜ ਨੇ ਉਹਨਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ।